ਗਿੱਲਾ ਸੁੱਕਾ ਪਹਿਲਾਂ ਬਾਲਣ ਇਕੱਠਾ ਕਰਕੇ ਲਿਆਓ, ਫਿਰ ਜਾ ਕੇ ਕਿਤੇ ਚਾਹ ਮਿਲਣੀ ਆ, ਫਿਰ ਕਿਤੇ ਜਾ ਕੇ ਰੋਟੀ ਮਿਲਣੀ ਆ। ਹੁਣ ਤੇ ਲਾਈਟਰ ਵੀ ਬਾਲਣ ਦੀ ਲੋੜ ਨਹੀਂ, ਸਵਿੱਚ ਨੱਪੋ ਤੇ ਅੱਗ ਬਲ ਪੈਂਦੀ। ਪਰ ਲੋੜ ਤੋਂ ਜ਼ਿਆਦਾ ਸੁੱਖ ਨੇ ਸਾਨੂੰ ਅਵੇਸਲੇ ਕਰ ਦਿੱਤਾ। ਕਦੀ ਉਹਨਾਂ ਮਾਵਾਂ ਨੇ ਆਪਣੀਆਂ ਗੋਦਾਂ ਦੇ ਵਿੱਚ, ਆਪਣੀਆਂ ਝੋਲੀਆਂ ਦੇ ਵਿੱਚ ਆਪਣੇ ਬੱਚਿਆਂ ਦੇ ਟੋਟੇ ਪਵਾ ਕੇ ਵੀ ਆਖਿਆ ਸੀ, ਤੇਰਾ ਕੀਆ ਮੀਠਾ ਲਾਗੇ। ਗੁੱਸਾ ਨਾ ਕਰਿਓ ਇਸ ਗੱਲ ਦਾ। ਇੰਟਰਨੈਟ ਨੇ ਸਾਨੂੰ ਸੁੱਖ ਵੀ ਬੜਾ ਦਿੱਤਾ, ਪਰ ਸਾਡਾ ਭੱਠਾ ਵੀ ਬੜਾ ਬਹਾਇਆ। ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ, ਰੀਲਾਂ ਦੇ ਨਾਂ ਦੇ ਉੱਤੇ ਸਾਡੀਆਂ ਕੁੜੀਆਂ, ਸਾਡੀਆਂ ਧੀਆਂ ਕੋਠਿਆਂ ਤੇ ਨੱਚ ਗਈਆਂ। ਅਹੇ ਜੀ ਪੈਸੇ ਆਉਂਦੇ ਆ ਨੈੱਟ ਦੇ ਉੱਤੇ, ਜਿੰਨੀ ਰੀਲ ਜ਼ਿਆਦੀ ਚੱਲੂਗੀ, ਜਿੰਨੀ ਵੀਡੀਓ ਜ਼ਿਆਦੀ ਚੱਲੂਗੀ, ਓਨੇ ਪੈਸੇ ਆਉਂਦੇ ਆ ਸਾਡੇ ਅਕਾਊਂਟ ਵਿੱਚ। ਬੇਸ਼ਰਮ ਲੋਕਾਂ ਨੇ ਹੱਥਾਂ 'ਚ ਕੈਮਰੇ ਫੜ ਕੇ ਧੀਆਂ ਵੀ ਨਚਾਈਆਂ ਤੇ ਆਪਣੀਆਂ ਭੈਣਾਂ ਵੀ ਨਚਾ ਨਚਾ ਕੇ ਰੀਲਾਂ ਬਣਾ ਦਿੱਤੀਆਂ। ਤੇ ਉਹੋ ਹੀ ਬੰਦੇ ਜਿਹੜੇ ਬਾਹਰ ਖਲੋਤੇ ਆਂਹਦੇ, ਲੈ ਅਸੀਂ ਤੇ ਉਹ ਕਰ ਦਿਆਂਗੇ, ਆਹ ਕਰ ਦਿਆਂਗੇ, ਘਰ ਧੀ ਕੋਠੇ ਤੇ ਚੜ੍ਹ ਕੇ ਨੱਚਣ ਡਈ ਹੈ, ਘਰ ਵਾਲੀ ਕੋਠੇ ਤੇ ਨੱਚਣ ਡਈ ਹੈ। ਅਸੀਂ ਨਚਾਰ ਬਣ ਗਏ ਆ। ਇਹਨਾਂ ਕੁੱਖਾਂ ਦੇ ਵਿੱਚੋਂ ਤੇ ਹਰੀ ਸਿੰਘ ਨਲੂਆ ਨਹੀਂ ਮੇਰੇ ਹਿਸਾਬ ਨਾਲ ਪੈਦਾ ਹੋ ਸਕਦਾ। ਵੇਖੋ, ਜੋ ਤੁਸੀਂ ਪਰੋਸਦੇ ਹੋ। ਪਿੱਛੇ ਜਿਹੇ ਫਿਲਮ ਆਈ ਉਸ ਬੰਦੇ ਦੇ ਨਾਂ ਉੱਤੇ, ਜਿਹੜੇ ਬੰਦੇ ਦੀ ਕਦੀ ਸੰਘਰਸ਼ ਨਾ ਬਣੀ ਨਹੀਂ, ਚਮਕੀਲੇ ਦੇ ਨਾਂ ਉੱਤੇ। ਬੜਾ ਰੌਲਾ ਪਿਆ, ਬੜਾ ਰੌਲਾ ਪਿਆ, ਕੋਈ ਚੰਗਾ ਆਖੀ ਜਾਂਦਾ, ਕੋਈ ਮੰਦਾ ਆਖੀ ਜਾਂਦਾ, ਪਰ ਮੇਰੀ ਇੱਕ ਸੋਚ ਆ, ਚਮਕੀਲਾ ਫਿਲਮ ਬਣਾ ਕੇ ਉਹਨਾਂ ਨੇ ਤੁਹਾਨੂੰ ਚੈੱਕ ਕਰਕੇ ਵੇਖਿਆ ਵਾ ਵੀ ਇਹ ਬੰਦੇ ਤਾੜੀਆਂ ਮਾਰਦੇ ਆ। ਆਉਣ ਵਾਲੇ ਦਿਨਾਂ 'ਚ ਜੇ ਬੇਅੰਤ ਸਿੰਘ ਦੇ ਉੱਤੇ ਫਿਲਮ ਨਾ ਬਣਵਾਈ, ਜੇ ਉਹਨਾਂ ਨੇ KPS Gill ਤੇ ਫਿਲਮ ਬਣਾ ਕੇ ਤੁਹਾਡੇ ਕੋਲ ਤਾੜੀਆਂ ਨਾ ਮਰਵਾ ਦਿੱਤੀਆਂ ਤੇ ਮੇਰਾ ਨਾਮ ਵਟਾ ਦਿਓ। ਇਹ ਸਿਸਟਮ ਹੁੰਦਾ ਵਾ। ਦਿਲਜੀਤ ਤੇ ਉਹੋ ਹੀ ਬੰਦਾ ਨਾ ਜਿਹੜਾ ਭਾਈ ਜਸਵੰਤ ਸਿੰਘ ਖਾਲੜੇ ਦੀ ਫਿਲਮ ਬਣਾਵੇ ਤੇ ਸਿਸਟਮ ਨੂੰ ਪਤਾ ਵੀ ਨਿੱਕੇ ਨਿੱਕੇ ਨਿਆਣਿਆਂ ਨੂੰ ਪਤਾ ਲੱਗ ਜਾਣਾ ਜਸਵੰਤ ਸਿੰਘ ਖਾਲੜਾ ਕੌਣ ਆ। ਬਲਵਿੰਦਰ ਸਿੰਘ ਜਟਾਣੇ ਦੀ ਕੁਰਬਾਨੀ ਬੜੀ ਸੀ, ਪਰ ਬਲਵਿੰਦਰ ਸਿੰਘ ਜਟਾਣੇ ਦਾ ਤੁਹਾਨੂੰ ਕਿੱਦਣ ਪਤਾ ਲੱਗਾ ਭਲਾ? ਜਿੱਦਣ ਸਿੱਧੂ ਮੂਸੇਵਾਲਾ ਆਂਦਾ ਸੀ, ਮੁੜ ਬਲਵਿੰਦਰ ਜਟਾਣਾ ਆਊ। ਸਿੰਗਰ ਅਸਰ ਪਾਉਂਦਾ ਵਾ। ਜਟਾਣਾ ਪਹਿਲਾਂ ਵੀ ਮਹਾਨ ਸੀ, ਅੱਜ ਵੀ ਮਹਾਨ ਹੈ, ਪਰ ਇੱਕ ਗਾਉਣ ਵਾਲਾ ਲਾਈਨ ਪਾ ਗਿਆ, ਜਟਾਣਾ ਜਟਾਣਾ ਹੋ ਗਈ। ਤੇ ਸਿਸਟਮ ਨੂੰ ਪਤਾ ਵੀ ਜੇ ਜਸਵੰਤ ਸਿੰਘ ਖਾਲੜੇ ਦੀ ਫਿਲਮ ਦਿਲਜੀਤ ਬਣਾ ਕੇ ਰਿਲੀਜ਼ ਕਰ ਦਿੰਦਾ ਹੈ, ਇੱਥੇ ਤੇ ਨਿੱਕੇ ਨਿੱਕੇ ਨਿਆਣਿਆਂ ਨੂੰ ਪਤਾ ਲੱਗ ਜਾਣਾ ਵੀ 25,000 ਮੁੰਡਾ ਕਿੱਦਾਂ ਕੋਹ ਕੋਹ ਕੇ ਮਾਰਿਆ। ਉਹਨਾਂ ਆਖਿਆ ਵੀ ਉਹਦੀ ਫਿਲਮ ਉਹ ਤੇ ਬੰਦ ਕਰੋ, ਪਰ ਇਸੇ ਹੀ ਐਕਟਰ ਨੂੰ ਲੈ ਕੇ ਇੱਕ ਉਹ ਬੰਦੇ ਦੇ ਉੱਤੇ ਫਿਲਮ ਬਣਾ ਦਿਓ ਜਿਹਦੇ ਗੀਤ, ਜਿਹਦੇ ਗਾਣੇ ਨਾ ਧੀ ਕੋਲ ਬਹਿ ਕੇ ਸੁਣੇ ਜਾ ਸਕਦੇ ਆ, ਨਾ ਮਾਂ ਕੋਲ ਬਹਿ ਕੇ ਸੁਣੇ ਜਾ ਸਕਦੇ ਆ, ਨਾ ਭੈਣ ਕੋਲ ਬਹਿ ਕੇ ਸੁਣੇ ਜਾ ਸਕਦੇ। ਉਹਨਾਂ ਤੁਹਾਨੂੰ ਪਰਖਿਆ ਵਾ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੋਲ ਬੇਅੰਤ ਸਿੰਘ ਤੇ ਵੀ ਤਾੜੀਆਂ ਵੱਜਣਗੀਆਂ, KPS Gill ਦੇ ਨਾਂ ਤੇ ਤਾੜੀਆਂ ਵੱਜਣਗੀਆਂ। ਜੇ ਇੱਕ ਚਮਕੀਲਾ ਦੋਸ਼ੀ ਹੋਣ ਤੇ ਅਸੀਂ ਸ਼ਰਮ ਦੀ ਪੰਡ ਹੀ ਲਾਹ ਦਿੱਤੀ ਆ, ਸ਼ਰਮ ਦੀ ਚੁੰਨੀ ਲਾਹ ਕੇ ਆਹ ਮਾਰੀ ਆ। ਅਸੀਂ ਸੜਕਾਂ ਤੇ ਵੀ ਨੱਚੀ ਜਾਂਦੇ ਆਂ, ਚੌਂਕਾਂ 'ਚ ਵੀ ਨੱਚੀ ਜਾਂਦੇ, ਵਿਊ ਲੈਣ ਦੇ ਮਾਰੇ ਅਸੀਂ ਕਿਸ ਹੱਦ ਤੱਕ ਚਲੇ ਗਏ ਆਂ, ਇਹ ਰੱਬ ਹੀ ਰਾਖਾ ਵਾ। ਇਹਨਾਂ ਧੀਆਂ, ਇਹਨਾਂ ਭੈਣਾਂ ਦੀ ਕੁੱਖ ਤੋਂ ਕਿੱਦਾਂ ਦੇ ਬੰਦੇ ਪੈਦਾ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ? ਕੀ ਸਿੱਖਿਆ? ਜਿਹੜੇ ਨਿੱਕੇ ਨਿੱਕੇ ਨਿਆਣਾ ਅਪੂਰ ਆ ਨਾ 12-14 ਸਾਲਾਂ ਦਾ, ਇਹ ਜਦੋਂ ਇਹਨਾਂ ਦੀਆਂ ਰੀਲਾਂ ਵੇਖਦਾ ਹੈ ਤੇ ਮਤ ਭਰਮ ਰੱਖਿਓ ਵੀ ਇਹ ਕਦੀ ਸ਼ਹੀਦ, ਕਦੀ ਯੋਧੇ, ਕਦੀ ਕੌਮ ਦੇ ਆਗੂ ਜਾਂ ਕੌਮ ਦੇ ਨਿਧੜਕ ਯੋਧੇ ਬਣਨਗੇ। ਗੰਦ ਵੇਖਣਗੇ ਤੇ ਗੰਦ ਇਹਨਾਂ ਦੇ ਦਿਮਾਗਾਂ 'ਚ ਭਰਿਆ ਗਿਆ। ਇਹ ਤਰੀਕਾ ਹੁੰਦਾ ਹੈ। ਮਾਰ ਮਾਰੀ ਜਾਂਦੀ ਏ ਸਿਸਟਮ ਵੱਲੋਂ ਮਿੱਠਾ ਜ਼ਹਿਰ ਦੇ ਕੇ। ਉਹਨਾਂ ਕੌੜੇ ਹੋ ਕੇ ਤੁਹਾਨੂੰ ਮਾਰ ਲਿਆ ਜਿੰਨਾ ਮਾਰਨਾ ਸੀ, ਹੁਣ ਮਿੱਠੇ ਹੋ ਕੇ ਕਿੱਦਾਂ ਮਾਰਿਆ ਜਾਣਾ? ਮੈਂ ਗੱਲ ਕਰ ਰਿਹਾ ਸਾਂ ਆਪਣੀਆਂ ਪੁਰਾਣੀਆਂ ਦਾਦੀਆਂ ਦੀ, ਉਹਨਾਂ ਦਾ ਦੇਣ ਕੋਈ ਨਹੀਂ ਦੇ ਸਕਦਾ। ਉਹਨਾਂ ਸਿੱਖੀ ਵੀ ਸਾਂਭ ਕੇ ਰੱਖੀ ਘਰਾਂ ਦੇ ਵਿੱਚ। ਅਸੀਂ ਤੇ ਸਾਰਾ ਕੁਝ ਹੀ ਗਵਾ ਕੇ ਬਹਿ ਗਏ, ਸਾਰਾ ਕੁਝ ਗਵਾ ਕੇ ਬਹਿ ਗਏ।